ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਕੱਲ ਪੰਜਾਬ ਆ ਰਹੇ ਨੇ ਰਾਹੁਲ ਗਾਂਧੀ, ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾਣਗੇ ਉਹ, ਔਰ ਮੈਂ ਜ਼ਰੂਰ ਚਾਹਾਂਗੀ ਕਿ ਇੱਕ ਤਾਂ ਤੁਸੀਂ ਦੱਸਿਓ ਕਿ ਕੀ ਕੀ ਪ੍ਰੋਗਰਾਮ ਉਹਨਾਂ ਦੇ ਰਹਿਣ ਵਾਲੇ ਨੇ। ਦੂਜਾ ਅਸੀਂ ਗੱਲ ਕਰ ਲਈਏ ਤਾਂ ਬੜੀ ਹੀ ਦੇਰੀ ਦੇ ਨਾਲ ਜੋ ਹੈ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ। ਦੇਸ਼ ਵਿੱਚ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਦਾ ਸਮੇਂ ਨਾਲ ਵੀ ਪਹੁੰਚਣਾ ਬਹੁਤ ਜ਼ਰੂਰੀ ਬਣਦਾ ਸੀ ਤੇ ਇਸੇ ਨੂੰ ਲੈ ਕੇ ਹੁਣ ਵਿਰੋਧੀ ਧਿਰਾਂ, ਵਿਰੋਧੀ ਆਗੂ ਨੇ ਜਿਹੜੇ ਕਈ ਸਵਾਲ ਵੀ ਰਾਹੁਲ ਗਾਂਧੀ ਦੀ ਇਸ ਦੇਰੀ ਦੇ ਉੱਪਰ ਕਰ ਰਹੇ ਨੇ। ਤਾਂ ਮੈਂ ਜ਼ਰੂਰ ਚਾਹਾਂਗੀ ਕਿ ਇਸ ਦੇ ਉੱਪਰ ਤੁਸੀਂ ਵੀ ਪੂਰੀ ਜਾਣਕਾਰੀ ਤੇ ਆਪਣੀ ਟਿੱਪਣੀ ਸਾਂਝੀ ਕਰਿਓ।
ਦੇਖੋ, ਕਹਿਣ ਨੂੰ ਤਾਂ ਕੱਲ ਵਿਰੋਧੀ ਧਿਰ ਦੇ ਲੀਡਰ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ, ਪਰ ਲੇਟ ਰਾਹੁਲ ਗਾਂਧੀ ਵੀ ਬਹੁਤ ਜ਼ਿਆਦਾ ਹੋ ਗਏ ਨੇ, ਕਿਉਂਕਿ ਬਹੁਤੇ ਬਹੁਤੇ ਲੀਡਰ ਆ ਕੇ ਜਾ ਚੁੱਕੇ ਨੇ। ਸੇਵਾ ਕਰਨ ਦੇ ਉਦੇਸ਼ ਨਾਲ ਜਾਂ ਮੁਆਵਜ਼ੇ ਦਿਵਾਉਣ ਦੇ ਉਦੇਸ਼ ਨਾਲ ਰਾਹੁਲ ਗਾਂਧੀ ਅਗਰ ਸ਼ੁਰੂਆਤੀ ਪੰਜ ਸੱਤ ਦਿਨਾਂ ਚ ਆ ਜਾਂਦੇ ਤੇ ਉਹ ਕੇਂਦਰ ਸਰਕਾਰ ਤੇ ਦਬਾਅ ਪਾ ਸਕਦੇ ਸੀ। ਪਰ ਹੁਣ ਜਦੋਂ ਰਾਹੁਲ ਗਾਂਧੀ ਆਉਣਗੇ, ਮੈਨੂੰ ਲੱਗਦਾ ਇਹ ਮਹਿਜ਼ ਇੱਕ ਖਾਨਾ ਪੂਰਤੀ ਹੈ ਹਾਜ਼ਰੀ ਲਵਾਉਣ ਵਾਲੀ, ਵੀ ਬਾਕੀ ਸਾਰੇ ਹੋ ਕੇ ਚਲੇ ਗਏ, ਮੈਂ ਵੀ ਪੰਜਾਬ ਜਾ ਕੇ ਹਾਜ਼ਰੀ ਲਵਾ ਲਾਂ। ਕਿਉਂਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ, ਦੇਖੋ ਪੰਜਾਬ ਦੇ ਐਮਪੀ ਐਮਐਲਏ ਉਹ ਤਾਂ ਸੇਵਾ ਕਰ ਰਹੇ ਨੇ ਕਾਂਗਰਸ ਵਾਲੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਉਹਨਾਂ ਦੀ ਮੰਗ ਹੋਣੀ ਹੈ, ਉਹ ਲਗਾਤਾਰ ਆਪਣੀ ਹਾਈ ਕਮਾਂਡ ਨੂੰ ਸੁਨੇਹੇ ਭੇਜ ਰਹੇ ਹੋਣੇ ਹੈ ਵੀ ਸਤਾਈ 'ਚ ਇਲੈਕਸ਼ਨ ਹੈ ਜੀ, ਰਾਹੁਲ ਗਾਂਧੀ ਦੀ ਅਗਵਾਈ 'ਚ ਅਸੀਂ ਚੋਣ ਲੜਨੀ ਹੈ ਤੇ ਰਾਹੁਲ ਗਾਂਧੀ ਜੀ ਹਜੇ ਤੱਕ ਆਏ ਨਹੀਂ। ਇਸ ਕਰਕੇ ਉਹ ਮੰਗ ਕਰ ਰਹੇ ਹੋਣੇ ਨੇ ਹਾਈ ਕਮਾਂਡ ਕੋਲੋਂ ਵੀ ਰਾਹੁਲ ਗਾਂਧੀ ਜੀ ਤੁਸੀਂ ਆਓ, ਰਾਹੁਲ ਗਾਂਧੀ ਜੀ ਤੁਸੀਂ ਆਓ। ਸੋ ਇਸ ਕਰਕੇ ਮੈਨੂੰ ਲੱਗਦਾ ਹੁਣ ਰਾਹੁਲ ਗਾਂਧੀ ਸਾਹਿਬ ਦਾ ਜਿਹੜਾ ਇਹ ਦੌਰਾ ਹੈ, ਇਹ ਇੱਕ ਹਾਜ਼ਰੀ ਲਵਾਉਣ ਵਾਲਾ ਦੌਰਾ ਹੈ ਵੀ ਮੈਂ ਵੀ ਆਪਣੀ ਹਾਜ਼ਰੀ ਲਵਾ ਲਾਂ, ਕਿਉਂਕਿ ਸ਼ੁਰੂਆਤ ਦੇ ਵਿੱਚ ਉਹ ਆਉਂਦੇ ਲੇਟ ਤਾਂ ਪ੍ਰਧਾਨ ਮੰਤਰੀ ਵੀ ਆਏ ਨੇ, ਖੇਤੀਬਾੜੀ ਮੰਤਰੀ ਵੀ ਕਾਫੀ ਦੇਰੀ ਨਾਲ ਆਏ ਨੇ। ਚਲੋ ਖੇਤੀਬਾੜੀ ਮੰਤਰੀ ਦਾ ਤਾਂ ਮੰਤਰਾਲਾ ਹੈ, ਉਹ ਜਦੋਂ ਮਰਜ਼ੀ ਆਉਣ, ਉਹਨਾਂ ਦੀਆਂ ਟੀਮਾਂ ਦੌਰਾ ਦੂਰਾ ਕਰ ਗਈਆਂ। ਪ੍ਰਧਾਨ ਮੰਤਰੀ ਵੀ ਦੇਰੀ ਨਾਲ ਹੀ ਆਏ ਨੇ। ਪ੍ਰਧਾਨ ਮੰਤਰੀ ਨੇ ਵੀ ਆ ਕੇ ਪੰਦਰਾਂ ਵੀਹ ਪੱਚੀ ਤੀਹ ਕਿਸਾਨਾਂ ਨੂੰ ਬੁਲਾ ਲਿਆ, ਉਹਨਾਂ ਦੀ ਉੱਥੇ ਗੱਲ ਸੁਣ ਲਈ ਤੇ ਹਵਾਈ ਦੌਰਾ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੇ ਸੋਲਾਂ ਸੌ ਕਰੋੜ ਰੁਪਇਆ ਦੇਤਾ, ਜਿਹੜਾ ਨਾਮ ਮਾਤਰ ਹੈ, ਨਾਮ ਮਾਤਰ। ਇਹਦੇ ਨਾਲ ਪੰਜਾਬ ਦੀ ਕੋਈ ਐਡੀ ਵੱਡੀ ਮਦਦ ਹੋਣ ਵਾਲੀ ਨਹੀਂ ਹੈ। ਪ੍ਰਧਾਨ ਮੰਤਰੀ ਨੂੰ ਵੀ ਚਾਹੀਦਾ ਸੀ ਵੀ ਜੇ ਸੋਲਾਂ ਸੌ ਕਰੋੜ ਰੁਪਏ ਹੀ ਦੇਣਾ ਹੈ ਤੇ ਐਡੀ ਹਵਾਈ ਯਾਤਰਾ ਦਾ ਖਰਚਾ ਕਾਹਨੂੰ ਕੀਤਾ, ਉਹ ਵੀ ਸਾਨੂੰ ਹੀ ਪਾ ਦਿੰਦੇ ਸੋਲਾਂ ਸੌ ਚ ਜੋੜ ਕੇ ਦਿੱਲੀ ਬੈਠੇ ਹੀ। ਸੋ ਇਸ ਕਰਕੇ ਹਰਜੋਤ ਜੀ, ਸਾਡੇ ਮੁਲਕ ਦੇ ਵਿੱਚ ਜਿਹੜੀ ਪੋਲਿਟਿਕਸ ਹੈ, ਖਾਸ ਤੌਰ ਤੇ ਪੰਜਾਬ ਦੀ ਸਟੇਟ ਨੂੰ ਲੈ ਕੇ ਕਿਸੇ ਵੀ ਸੈਂਟਰ ਦੀ ਧਿਰ ਦੀ, ਉਹ ਬਹੁਤ ਜ਼ਿਆਦਾ ਉਤਸ਼ਾਹਵਰਧਕ ਨਹੀਂ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨਾਲ ਇੰਨੇ ਕੁ ਧੱਕੇ ਕੀਤੇ ਨੇ ਕਿ ਉਹ ਲੋਕ ਪੰਜਾਬ ਦੇ ਖੇਤਾਂ 'ਚ ਆ ਕੇ ਖੜ੍ਹ ਹੀ ਨਹੀਂ ਸਕਦੇ ਵਕਤ ਰਹਿੰਦੇ।
ਹੁਣ ਰਾਹੁਲ ਗਾਂਧੀ ਆ ਤਾਂ ਰਹੇ ਨੇ, ਜੇ ਮੈਂ ਇਤਿਹਾਸ 'ਚ ਜਾਵਾਂ, ਕੀ ਐਡੀ ਜੁਰਤ ਹੈ ਰਾਜਾ ਵੜਿੰਗ ਕੋਲੇ ਜਾਂ ਕਾਂਗਰਸ party ਦੇ ਲੀਡਰਾਂ ਕੋਲੇ ਕਿ ਉਹ ਰਾਹੁਲ ਗਾਂਧੀ ਨੂੰ ਕਹਿ ਦੇਣ ਵੀ ਰਾਹੁਲ ਗਾਂਧੀ ਜੀ, ਪਹਿਲਾਂ ਤਾਂ ਤੁਸੀਂ ਮਾਫੀ ਮੰਗੋ ਕਿ ਇੰਦਰਾ ਗਾਂਧੀ ਨੇ ਪੰਜਾਬ ਦਾ ਪੁਨਰਗਠਨ ਕੀਤਾ ਉੱਨੀ ਸੌ ਛਿਆਹਠ ਦੇ ਵਿੱਚ ਔਰ ਪੰਜਾਬ ਦੇ ਪਾਣੀਆਂ ਦੇ ਹੱਕ ਕੇਂਦਰ ਨੇ ਖੋਹ ਲਏ, ਪੰਜਾਬ ਦੇ ਡੈਮਾਂ ਦਾ ਕੰਟਰੋਲ ਕੇਂਦਰ ਕੋਲੇ ਚਲਿਆ ਗਿਆ। ਹੁਣ ਪੰਜਾਬ 'ਚ ਲੜਾਈ ਕੀ ਹੈ? ਪੰਜਾਬ 'ਚ ਲੜਾਈ ਤਾਂ ਇਹ ਹੈ ਵੀ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਕੋਲੇ ਨਹੀਂ ਹੈ, ਪੰਜਾਬ ਦੇ ਪਾਣੀਆਂ ਦਾ ਹੱਕ ਕੇਂਦਰ ਕੋਲੇ ਹੈ।
ਜੀ
ਤੇ ਲੋਕ ਇੱਥੋਂ ਤੱਕ ਕਹੀ ਜਾਂਦੇ ਆ ਵੀ ਜੇ ਪੰਜਾਬ ਦਾ ਹੱਕ ਹੁੰਦਾ ਡੈਮਾਂ ਤੇ, ਤੇ ਅਸੀਂ ਪਾਣੀ ਨੂੰ ਜ਼ਰੂਰਤ ਮੁਤਾਬਕ ਛੱਡ ਲੈਂਦੇ, ਸਮੇਂ ਸਿਰ ਛੱਡ ਲੈਂਦੇ ਤੇ ਅਸੀਂ ਹੜ੍ਹਾਂ ਤੋਂ ਬਚ ਜਾਂਦੇ। ਤੇ ਉਹ ਹੱਕ ਕੇਂਦਰ ਨੂੰ ਦਿੱਤਾ ਕਿਹਨੇ? ਉਹ ਹੱਕ ਕੇਂਦਰ ਨੂੰ ਦਿੱਤਾ ਸੀ ਕਾਂਗਰਸ party ਨੇ, ਬੀਬੀ ਇੰਦਰਾ ਗਾਂਧੀ ਨੇ ਉੱਨੀ ਸੌ ਛਿਆਹਠ ਚ ਪੰਜਾਬ ਦਾ ਪੁਨਰਗਠਨ ਕੀਤਾ। ਹੁਣ ਰਾਹੁਲ ਗਾਂਧੀ ਸੇਵਾ ਕਰਨ ਆ ਰਿਹਾ ਵੀ ਪੰਜਾਬ 'ਚ ਹੜ੍ਹ ਆ ਗਏ, ਬਹੁਤ ਮਾੜਾ ਹੋਇਆ। ਕਾਇਦਾ ਤਾਂ ਇਹ ਬਣਦਾ ਹੈ ਕਿ ਰਾਹੁਲ ਗਾਂਧੀ ਇਹ ਆ ਕੇ ਮੰਨੇ ਕਿ ਪੰਜਾਬ ਦਾ ਪੁਨਰਗਠਨ ਕਰਨਾ ਗਲਤ ਸੀ। ਬੀਜੇਪੀ ਨਾਲ ਕੀ ਰੋਸ ਹੈ ਪੰਜਾਬ ਦੇ ਕਿਸਾਨਾਂ ਦਾ ਕਿ ਬੀਜੇਪੀ ਨੇ ਵੀ ਜੋ ਕੁਝ ਕਾਂਗਰਸ ਨੇ ਦਿੱਤਾ, ਬੀਜੇਪੀ ਨੇ ਉਹਨੂੰ ਉਸੇ ਤਰ੍ਹਾਂ ਅੱਗੇ ਵਧਾਤਾ। ਬੀਜੇਪੀ ਨੇ ਵੀ ਕਦੀ ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਬੋਰਡ ਹੈ ਇਹਦਾ ਕੰਟਰੋਲ ਨਹੀਂ ਛੱਡਿਆ, ਬਲਕਿ ਬੀਜੇਪੀ ਨੇ ਤਾਂ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਇਹ ਐਕਟ ਪਾਸ ਕਰਾਤਾ vidhan sabha ਦੇ ਵਿੱਚ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਕੇਂਦਰ ਦੀ ਸਿਕਿਉਰਿਟੀ ਡੈਮਾਂ ਤੇ ਲਾ ਲਓ। Bhagwant mann ਨੇ ਹਾਲਾਂਕਿ ਉਹ ਮਤਾ ਰੱਦ ਕਰਤਾ ਸੀ ਵੀ ਅਸੀਂ ਕੇਂਦਰ ਦੀ ਸਿਕਿਉਰਿਟੀ, ਜਿਹੜੀ ਇੰਡਸਟਰੀਅਲ ਸਿਕਿਉਰਿਟੀ ਹੁੰਦੀ ਹੈ, ਕੀ ਕਹਿੰਦੇ ਉਹਨੂੰ, ਸੀ I S F, ਵੀ ਅਸੀਂ ਨਹੀਂ ਲੱਗਣ ਦੇਣੀ, ਪਰ ਉਹ ਲਾ ਗਏ ਅਗਲੇ।
ਜੀ
ਕੇਂਦਰ ਬੀਜੇਪੀ ਵੀ ਉਸੇ ਤਰਜ਼ ਤੇ ਚੱਲ ਰਹੀ ਹੈ ਜਿਸ ਤਰਜ਼ ਤੇ ਕਾਂਗਰਸ ਨੇ ਪੰਜਾਬ ਦੇ ਪਾਣੀਆਂ ਦੇ ਮਾਮਲੇ ਦੇ ਵਿੱਚ ਧੱਕਾ ਕੀਤਾ ਸੀ। ਹੁਣ ਜਾਂ ਤਾਂ ਰਾਹੁਲ ਗਾਂਧੀ ਕੱਲ ਆ ਕੇ ਇਹ ਭਰੋਸਾ ਦੇਵੇ ਕਿ ਬੀਬੀ ਇੰਦਰਾ ਗਾਂਧੀ ਵੇਲੇ ਜੋ ਕੁਝ ਵਾਪਰਿਆ ਸੀ ਉਹ ਗਲਤ ਵਾਪਰਿਆ, ਤੇ ਜੇ ਮੈਂ ਕੱਲ ਨੂੰ ਪ੍ਰਧਾਨ ਮੰਤਰੀ ਬਣਦਾ, ਕਿਉਂਕਿ ਰਾਹੁਲ ਗਾਂਧੀ ਹੈ ਲੀਡਰ ਆਫ ਓਪੋਜੀਸ਼ਨ, ਪਹਿਲੀ ਵਾਰੀ ਬਣਿਆ ਰਾਹੁਲ ਗਾਂਧੀ। ਜਿਹੜਾ ਲੀਡਰ ਆਫ ਓਪੋਜੀਸ਼ਨ ਹੈ ਹਰਜੋਤ ਜੀ, ਉਹਨੂੰ ਇਹ ਮੰਨਿਆ ਜਾਂਦਾ ਹੈ ਕਿ ਉਹ ਸ਼ੈਡੋ ਪ੍ਰਾਈਮ ਮਿਨਿਸਟਰ ਹੈ। ਕਿਸੇ ਵੇਲੇ ਲੀਡਰਾਂ ਦੇ ਕੱਦ ਹੁੰਦੇ ਸੀ, ਕਿਸੇ ਵੇਲੇ ਪੁਰਾਣੇ ਸਮਿਆਂ 'ਚ ਲੀਡਰਾਂ ਦੇ ਕੱਦ ਹੁੰਦੇ ਸੀ, ਅਟਲ ਬਿਹਾਰੀ ਵਾਜਪਾਈ ਹੋ ਗਿਆ, ਇੱਥੋਂ ਤੱਕ ਕਿ ਲਾਲ ਬਹਾਦਰ ਸ਼ਾਸਤਰੀ ਹੋ ਗਿਆ, ਉਹ ਲੀਡਰਾਂ ਦੇ ਕੱਦ ਹੁੰਦੇ ਸੀ। ਉਹ ਜਦੋਂ ਉਹਨਾਂ ਦੇ ਸਮਿਆਂ 'ਚ ਜਿਹੜੇ ਲੀਡਰ ਆਫ ਓਪੋਜੀਸ਼ਨ ਹੁੰਦੇ ਸੀ, ਉਹਨਾਂ ਨੂੰ ਸ਼ੈਡੋ ਪ੍ਰਾਈਮ ਮਿਨਿਸਟਰ ਦੇ ਤੌਰ ਦੇ ਉੱਤੇ ਮੰਨਿਆ ਜਾਂਦਾ ਸੀ ਵੀ ਇਹ ਵਿਅਕਤੀ ਅਗਰ ਓਪੋਜੀਸ਼ਨ ਦਾ ਲੀਡਰ ਹੈ ਤੇ ਕਿਸੇ ਵੇਲੇ ਵੀ ਪ੍ਰਧਾਨ ਮੰਤਰੀ ਬਣ ਸਕਦਾ ਹੈ, ਵੀ ਇਹ ਐਡਾ ਸਮਰੱਥ ਹੈ ਕਿ ਇਹ ਪ੍ਰਧਾਨ ਮੰਤਰੀ ਕੱਲ੍ਹ ਨੂੰ ਬਣ ਸਕਦਾ ਹੈ। ਚਲੋ ਮੰਨ ਲਓ ਕਿ ਅਸੀਂ ਰਾਹੁਲ ਗਾਂਧੀ ਨੂੰ ਵੀ ਕਹਿ ਦਈਏ ਕਿ ਉਹ ਸ਼ੈਡੋ ਪ੍ਰਾਈਮ ਮਿਨਿਸਟਰ ਹੈ, ਹਾਲਾਂਕਿ ਰਾਹੁਲ ਗਾਂਧੀ ਦੇ ਲਈ ਹਜੇ ਇਹ ਗੱਲ ਉਨੀ ਢੁਕਵੀਂ ਨਹੀਂ ਹੈ, ਫਿਰ ਵੀ ਆਪਾਂ ਕਹਿ ਦਿੰਦੇ ਹਾਂ ਕਿ ਚਲੋ ਜੀ ਸ਼ੈਡੋ ਪ੍ਰਾਈਮ ਮਿਨਿਸਟਰ ਹੈ ਰਾਹੁਲ ਗਾਂਧੀ। ਜੇ ਰਾਹੁਲ ਗਾਂਧੀ ਸ਼ੈਡੋ ਪ੍ਰਾਈਮ ਮਿਨਿਸਟਰ ਹੈ, ਕੀ ਐਡੀ ਜੁਰਅਤ ਰਾਹੁਲ ਗਾਂਧੀ ਰੱਖੂਗਾ ਕਿ ਜੋ ਕੁਝ ਇੰਦਰਾ ਗਾਂਧੀ ਨੇ ਕੀਤਾ, ਪ੍ਰਧਾਨ ਮੰਤਰੀ ਨੇ ਉਸ ਵੇਲੇ ਦੀ, ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦਾ ਪੁਨਰਗਠਨ ਕੀਤਾ, ਤੇ ਕੀ ਰਾਹੁਲ ਗਾਂਧੀ ਐਡੀ ਹਿੰਮਤ ਰੱਖਦਾ ਹੈ ਇਹ ਕਵੇ ਕਿ ਮੈਂ ਪੰਜਾਬ ਦੇ ਪਾਣੀਆਂ ਦੇ ਹੱਕ ਪੰਜਾਬ ਨੂੰ ਮੋੜ ਦੂੰਗਾ, ਮੈਂ ਪੰਜਾਬ ਦਾ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਭੰਗ ਕਰ ਦੂੰਗਾ? ਇਹ ਪਾਰਲੀਮੈਂਟ 'ਚ ਹੋ ਸਕਦਾ ਹੈ। ਹਰਜੋਤ ਜੀ, ਬੜੀ ਦਿਲਚਸਪ ਗੱਲ ਦੱਸਦਾ, ਦੇਸ਼ ਦੇ ਵਿੱਚ ਭਾਖੜਾ ਡੈਮ ਤੀਸਰਾ ਸਭ ਤੋਂ ਵੱਡਾ ਡੈਮ ਹੈ। ਉਂਝ ਹਰ ਸੂਬਿਆਂ 'ਚ ਜਿੱਥੋਂ ਵੀ ਦਰਿਆ ਨੇ ਵੱਡੇ, ਉਹ ਪਾਣੀ ਸਟੋਰ ਕਰਨ ਲਈ ਰਿਜ਼ਰਵਾਇਰ ਔਰ ਡੈਮ ਬਣਾ ਲੈਂਦੇ ਨੇ। ਹੁਣ ਤੇਲੰਗਾਨਾ ਦੇ ਵਿੱਚ ਵੀ ਬਹੁਤ ਵੱਡਾ ਡੈਮ ਹੈ, ਉੱਥੋਂ ਦਾ ਕੰਟਰੋਲ ਤੇਲੰਗਾਨਾ ਕੋਲੇ ਹੈ। ਭਾਖੜਾ ਡੈਮ, ਭਾਖੜਾ ਨੰਗਲ ਡੈਮ, ਇਹਦਾ ਕੰਟਰੋਲ ਕੇਂਦਰ ਸਰਕਾਰ ਕੋਲੇ ਹੈ। ਪੂਰੇ ਮੁਲਕ 'ਚ, ਮੈਂ ਕਹੂੰਗਾ ਦੁਨੀਆ 'ਚ, ਦੁਨੀਆ 'ਚ ਪੰਜਾਬ ਹੀ ਇੱਕ ਅਜਿਹਾ ਸੂਬਾ ਹੈ ਜਿੱਥੇ ਡੈਮਾਂ ਦਾ ਕੰਟਰੋਲ ਪੰਜਾਬ ਕੋਲੇ ਨਹੀਂ ਹੈ। ਹਿਮਾਚਲ, ਪੰਜਾਬ, ਹਰਿਆਣਾ ਇਹ ਪਹਿਲਾਂ ਇੱਕੋ ਹੀ ਸੀ। ਪੰਜਾਬ ਦੀ ਤਾਂ ਰਾਜਧਾਨੀ ਰਹੀ ਹੈ ਸ਼ਿਮਲਾ। ਸੋ ਹਿਮਾਚਲ ਪ੍ਰਦੇਸ਼ ਵੀ ਪੰਜਾਬ ਦਾ ਹੀ ਹਿੱਸਾ ਸੀ, ਜਦੋਂ ਪੁਨਰਗਠਨ ਕੀਤਾ ਉਦੋਂ ਹਰਿਆਣਾ ਵੀ ਵੰਡਤਾ ਤੇ ਡੈਮਾਂ ਦਾ ਕੰਟਰੋਲ ਹੈ ਜਿਹੜਾ ਉਹ ਪੰਜਾਬ ਕੋਲੋਂ ਕੇਂਦਰ ਆਪਣੇ ਕੋਲੇ ਲੈ ਗਿਆ ਉੱਨੀ ਸੌ ਛਿਆਹਠ 'ਚ ਬੀਬੀ ਇੰਦਰਾ ਗਾਂਧੀ ਨੇ ਇੱਕ ਆਰਡੀਨੈਂਸ ਦੇ ਜ਼ਰੀਏ। ਜਿਵੇਂ ਨਰਿੰਦਰ ਮੋਦੀ ਉਹਨਾਂ ਦੀ ਸਰਕਾਰ ਖੇਤੀਬਾੜੀ ਦੇ ਪਹਿਲਾਂ ਆਰਡੀਨੈਂਸ ਲੈ ਕੇ ਆਈ, ਆਰਡੀਨੈਂਸ ਤੋਂ ਬਾਅਦ ਉਹਨੂੰ ਕਾਨੂੰਨ ਬਣਾਤਾ, ਇਸੇ ਤਰ੍ਹਾਂ ਪਾਣੀਆਂ ਦੀ ਵੰਡ ਆਰਡੀਨੈਂਸ ਤੇ ਹੋਈ ਸੀ, ਨੋਟੀਫਿਕੇਸ਼ਨ ਹੋਇਆ ਔਰ ਬਾਅਦ ਦੇ ਵਿੱਚ ਉੱਨੀ ਸੌ ਛਿਆਹਠ ਪੰਜਾਬ ਦਾ ਪੁਨਰਗਠਨ ਐਕਟ ਬਣਾਤਾ। ਹੁਣ ਇਹ ਲੜਾਈ ਪੰਜਾਬ ਦੇ ਕਾਂਗਰਸੀ ਤਾਂ ਲੜ ਨਹੀਂ ਸਕਦੇ। ਮੈਨੂੰ ਨਹੀਂ ਲੱਗਦਾ ਕਿ ਰਾਜਾ ਵੜਿੰਗ 'ਚ ਐਡੀ ਜ਼ਰੂਰਤ ਹੋਊਗੀ ਕਿ ਉਹ ਰਾਹੁਲ ਗਾਂਧੀ ਨੂੰ ਇਹ ਕਹਿ ਦੇਵੇ ਕਿ ਜੀ ਜੇ ਕੱਲ੍ਹ ਨੂੰ ਭਵਿੱਖ 'ਚ ਤੁਸੀਂ ਪ੍ਰਧਾਨ ਮੰਤਰੀ ਬਣਦੇ ਹੋ ਤੇ ਪੰਜਾਬੀਆਂ ਨੂੰ ਵਾਅਦਾ ਕਰਕੇ ਜਾਓ ਕਿ ਤੁਸੀਂ ਪਾਣੀਆਂ ਦਾ ਹੱਕ ਪੰਜਾਬ ਨੂੰ ਮੋੜੋਗੇ। ਪੰਜਾਬ ਕਿਉਂ? ਪ੍ਰਕਾਸ਼ ਸਿੰਘ ਬਾਦਲ, ਠੀਕ ਹੈ, ਪ੍ਰਕਾਸ਼ ਸਿੰਘ ਬਾਦਲ ਬੀਜੇਪੀ ਨਾਲ ਸਾਂਝ ਪਾ ਕੇ ਪੰਜਾਬ ਦੇ ਹੱਕਾਂ ਤੇ ਸਮਝੌਤਾ ਕਰ ਗਿਆ। ਜਿੰਨੀ ਦੇਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਨ ਦੀ ਇੱਛਾ ਨਹੀਂ ਜਾਗੀ, ਪ੍ਰਕਾਸ਼ ਸਿੰਘ ਬਾਦਲ ਨੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਜਿੰਨੀ ਦੇਰ, ਉਨੀ ਦੇਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਹੱਕਾਂ ਲਈ ਲੜਦਾ ਰਿਹਾ। ਸਭ ਤੋਂ ਪਹਿਲੀ ਵਾਰ ਜਦੋਂ ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਵਾਲਾ ਜਿਹੜਾ ਚੈਲੰਜ ਕੀਤਾ ਸੀ, ਇਹ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਇਹ ਸ਼ਾਇਦ ਉੱਨੀ ਸੌ ਅਠੱਤਰ ਜਾਂ ਉਨਾਸੀ, ਉਨਾਸੀ ਦੇ ਲਾਗੇ ਛਾਗੇ, ਇਹ ਪ੍ਰਕਾਸ਼ ਸਿੰਘ ਬਾਦਲ ਨੇ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਸੀ ਪੰਜਾਬ ਸਰਕਾਰ ਵੱਲੋਂ ਔਰ ਚੈਲੰਜ ਕੀਤਾ ਸੀ ਪੰਜਾਬ ਪੁਨਰਗਠਨ ਐਕਟ ਨੂੰ ਕਿ ਇਹਦੇ ਤਹਿਤ ਜਿਹੜੀਆਂ ਧਾਰਾਵਾਂ ਨੇ ਅਠੱਤਰ, ਉਨਾਸੀ, ਅੱਸੀ, ਉਦੋਂ ਚੈਲੰਜ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ ਕਿ ਸਾਡੇ ਜਿਹੜੇ ਪਾਣੀਆਂ ਦੀ ਵੰਡ ਹੈ ਪੰਜਾਬ ਪੁਨਰਗਠਨ ਐਕਟ 'ਚ ਗੈਰ ਕਾਨੂੰਨੀ ਹੈ।
ਜਿਹੜਾ, ਔਰ ਉਸ ਤੋਂ ਬਾਅਦ ਸਰਕਾਰ ਬਦਲ ਗਈ, ਪ੍ਰਕਾਸ਼ ਸਿੰਘ ਬਾਦਲ ਲਹਿ ਗਿਆ, ਬੀਬੀ ਇੰਦਰਾ ਗਾਂਧੀ ਵੀ ਉਦੋਂ ਪ੍ਰਧਾਨ ਮੰਤਰੀ ਦੁਬਾਰਾ ਬਣੀ ਅੱਸੀਆਂ ਦੇ ਵਿੱਚ, ਸ਼ਾਇਦ ਅੱਸੀ ਜਾਂ ਇਕਿਆਸੀ ਚ ਦੁਬਾਰਾ ਸੱਤਾ ਚ ਆਈ। ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣ ਗਈ, ਦਰਬਾਰਾ ਸਿੰਘ ਮੁੱਖ ਮੰਤਰੀ ਬਣ ਗਏ। ਉਸ ਤੋਂ ਪਹਿਲਾਂ ਦਰਬਾਰਾ ਸਿੰਘ ਵੀ ਪੰਜਾਬ ਦੇ ਪ੍ਰਧਾਨ ਸੀ ਹਰਜੋਤ ਜੀ, ਕਾਂਗਰਸ ਦਾ। ਤੇ ਕਾਂਗਰਸ 'ਚ ਪਰੰਪਰਾ ਹੈ, ਜਦੋਂ ਕੈਪਟਨ ਮੁੱਖ ਮੰਤਰੀ ਬਣ ਗਿਆ ਤੇ ਪ੍ਰਧਾਨ ਉਹਨਾਂ ਨੇ ਫਿਰ ਸੁਨੀਲ ਜਾਖੜ ਨੂੰ ਬਣਾਇਆ ਸੀ। ਜਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਬਣ ਗਿਆ ਤੇ ਉਹਨਾਂ ਨੇ ਪ੍ਰਧਾਨ ਬਦਲਤਾ। ਤੇ ਵੱਖ-ਵੱਖ ਬੁੱਧੀਜੀਵੀ, ਸਿੱਖ ਵਿਦਵਾਨ, ਸਿੱਖ ਇਤਿਹਾਸਕਾਰਾਂ ਦਾ ਇਹ ਕਹਿਣਾ ਹੈ, ਕਿਉਂਕਿ ਮੈਂ ਤਾਂ ਉਦੋਂ ਮੇਰਾ ਖਿਆਲ ਚੌਥੀ ਪੰਜਵੀਂ ਕਲਾਸ 'ਚ ਪੜ੍ਹਦਾ ਹੋਊਂਗਾ ਜਦੋਂ ਦਰਬਾਰਾ ਸਿੰਘ ਮੁੱਖ ਮੰਤਰੀ ਸੀ ਪੰਜਾਬ ਦਾ। ਸੋ ਮੈਂ ਕਈ ਇਤਿਹਾਸਕਾਰਾਂ ਕੋਲੋਂ ਸੁਣਿਆ ਹੈ, ਉਹ ਕਹਿੰਦੇ ਵੀ ਦਰਬਾਰਾ ਸਿੰਘ ਨੂੰ ਪ੍ਰੈਸ਼ਰ 'ਚ ਲੈ ਲਿਆ, ਦਬਾਅ ਬਣਾ ਲਿਆ ਬੀਬੀ ਇੰਦਰਾ ਗਾਂਧੀ ਨੇ, ਵੀ ਜੇ ਤਾਂ ਦਰਬਾਰਾ ਸਿੰਘ ਜੀ ਮੁੱਖ ਮੰਤਰੀ ਰਹਿਣਾ ਹੈ ਤੇ ਜਿਹੜੀ ਇਹ ਪ੍ਰਕਾਸ਼ ਸਿੰਘ ਬਾਦਲ ਵੱਲੋਂ ਤੁਹਾਡੀ ਪੰਜਾਬ ਸਰਕਾਰ ਨੇ ਪਟੀਸ਼ਨ ਲਾਈ ਸੀ ਕੇਂਦਰ 'ਚ, ਜਾਂ ਤਾਂ ਇਹ ਵਾਪਸ ਲੈ ਲਓ ਆਪਣਾ ਕੇਸ, ਤੇ ਜਾਂ ਦਰਬਾਰਾ ਸਿੰਘ ਜੀ ਤੁਸੀਂ ਆਪਣੀ ਤਿਆਰੀ ਕਰ ਲਓ, ਅਸੀਂ ਮੁੱਖ ਮੰਤਰੀ ਬਦਲ ਦੇਣਾ ਹੈ। ਤੇ ਕਹਿੰਦੇ ਦਰਬਾਰਾ ਸਿੰਘ ਸਮਝੌਤਾ ਕਰ ਗਏ। ਦੇਖੋ ਹੁਣ ਜਾਂ ਤਾਂ ਹੁੰਦਾ ਨਾ ਲਾਲ ਬਹਾਦਰ ਸ਼ਾਸਤਰੀ ਵੀ ਰੇਲ ਗੱਡੀ ਦਾ ਹਾਦਸਾ ਹੋਇਆ ਤੇ ਲਾਲ ਬਹਾਦਰ ਸ਼ਾਸਤਰੀ ਨੈਤਿਕਤਾ ਦੇ ਆਧਾਰ ਤੇ ਕਹਿੰਦੇ ਜੀ ਮੈਂ ਤਾਂ ਅਸਤੀਫਾ ਦਊਂਗਾ ਮੰਤਰੀ ਦੇ ਤੌਰ ਤੇ। ਹੁਣ ਦਰਬਾਰਾ ਸਿੰਘ ਹੁਣ ਦੁਨੀਆ 'ਚ ਨਹੀਂ ਹੈ, ਚਲੋ ਹੁਣ ਸੱਚ ਝੂਠ ਕੀ ਹੈ ਤਾਂ ਨਹੀਂ ਪਤਾ, ਪਰ ਇਤਿਹਾਸਕਾਰ ਇਹ ਕਹਿੰਦੇ ਨੇ ਕਿ ਦਰਬਾਰਾ ਸਿੰਘ ਦਬਾਅ 'ਚ ਆ ਗਿਆ ਬੀਬੀ ਇੰਦਰਾ ਗਾਂਧੀ ਦੇ, ਉਹਨੇ ਕਹਿੰਦਾ ਮੈਂ ਮੁੱਖ ਮੰਤਰੀ ਰਹਿਣਾ, ਮੈਂ ਪਟੀਸ਼ਨ ਵਾਪਸ ਲੈ ਲੈਣਾ। ਤੁਸੀਂ ਦੱਸੋ, ਨਹੀਂ ਤਾਂ ਦਰਬਾਰਾ ਸਿੰਘ ਨੂੰ ਕੀ ਜ਼ਰੂਰਤ ਸੀ ਕਿ ਪੰਜਾਬ ਦੇ ਪਾਣੀਆਂ ਦੇ ਪੁਨਰਗਠਨ ਨੂੰ ਚੈਲੰਜ ਕਰਦਾ ਕੇਸ ਸਾਡਾ ਸੁਪਰੀਮ ਕੋਰਟ 'ਚ ਉਹਨੇ ਵਾਪਸ ਲਿਆ। ਔਰ ਜਿਹੜੇ ਪੰਜਾਬ ਦੇ ਕਾਂਗਰਸੀ ਹੈ ਉਹ ਲੜਾਈਆਂ ਲੜ ਰਹੇ ਨੇ ਬੀਜੇਪੀ ਦੇ ਖਿਲਾਫ ਕਿ ਪੰਜਾਬ ਦੇ ਪਾਣੀਆਂ ਦਾ ਹੱਕ ਬੀਜੇਪੀ ਪੰਜਾਬ ਨੂੰ ਦੇਵੇ। ਮੈਂ ਕਾਂਗਰਸ ਦੇ ਮੈਂ ਕਿੰਨੇ ਲੀਡਰ ਸੁਣਦਾ, ਉਹ ਮੋਦੀ ਨਾਲ ਹੀ ਲੜੀ ਜਾਂਦੇ ਨੇ ਕਿ ਸਾਡੇ ਪਾਣੀਆਂ ਦਾ ਹੱਕ ਬਹਾਲ ਕਰੋ।
ਡੱਲਾ ਜੀ, ਇੱਥੇ ਸਵਾਲ ਫਿਰ ਇਹ ਵੀ ਖੜਾ ਜ਼ਰੂਰ ਹੋ ਜਾਂਦਾ ਹੈ ਕਿ ਇੰਨੇ ਸਾਲਾਂ ਵਿੱਚ ਹੁਣ ਤੱਕ ਕਿਉਂ ਕਿਸੇ ਹੋਰ ਸਿਆਸੀ ਧਿਰ ਨੇ, ਕਿਸੇ ਸਿਆਸੀ ਲੀਡਰ ਨੇ ਇਹ ਆਵਾਜ਼ ਹੁਣ ਤੱਕ ਬੁਲੰਦ ਨਹੀਂ ਕੀਤੀ? ਵੈਸੇ ਹੀ ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਹਲੇ ਕੰਮ ਹੋਣਾ ਹੈ, ਕਾਫੀ ਜੋ ਜੱਦੋ-ਜਹਿਦ ਹੋਣੀ ਬਾਕੀ ਹੈ, ਪਰ ਇਹ ਜਿਹੜਾ ਮੁੱਦਾ ਅਗਰ ਤੁਸੀਂ ਅੱਜ ਇਸ ਉੱਪਰ ਗੱਲ ਕਰ ਰਹੇ ਹੋ, ਇੰਨੇ ਸਾਲਾਂ ਦੇ ਵਿੱਚ ਕਿਉਂ ਕਿਸੇ ਸਿਆਸੀ ਧਿਰ ਦੀ ਨਜ਼ਰ, ਸਿਆਸੀ ਆਗੂ ਦੀ ਮਨਸ਼ਾ ਇਹ ਨਹੀਂ ਹੋਈ ਕਿ ਇਸ ਮੁੱਦੇ ਤੇ ਵੀ ਆਪਣੀ ਜੋ ਇਨਸਾਫ ਦੀ ਲੜਾਈ ਲੜੀ ਜਾਵੇ?
ਹਰਜੋਤ ਜੀ, ਆਪਾਂ ਆਮ ਪਿੰਡਾਂ ਪੁੰਡਾਂ 'ਚ ਆਪਾਂ ਜਦੋਂ ਟੋਕਾ ਕਰਦੇ ਹਾਂ, ਜਦੋਂ ਪਸ਼ੂਆਂ ਦਾ ਚਾਰਾ ਚੂਰਾ ਪਾਇਆ ਹੁੰਦਾ ਟੋਕੇ 'ਚ, ਤੇ ਕਈ ਵਾਰੀ ਬਾਂਹ ਵੱਢੀ ਜਾਂਦੀ ਤੇ ਫੇਰ ਉਹ ਨਕਲੀ ਲੱਗਦੀ ਹੈ, ਫੇਰ ਦੁਬਾਰਾ ਪੰਜਾ ਤੁਹਾਡਾ ਉਂਗਲਾਂ ਲੱਗ ਕੇ ਕੰਮ ਨਹੀਂ ਕਰਦੀਆਂ। ਸੋ ਉਹੀ ਕੰਮ ਕੀਤਾ ਦਰਬਾਰਾ ਸਿੰਘ ਨੇ। ਦਰਬਾਰਾ ਸਿੰਘ ਨੇ ਪੰਜਾਬ ਦੀ ਬਾਂਹ ਵਢਾਤੀ।
ਜਿਹੜੀ ਸੁਪਰੀਮ ਕੋਰਟ 'ਚ ਕੇਸ ਪਾਇਆ ਸੀ ਉਹ ਦਰਬਾਰਾ ਸਿੰਘ ਨੇ ਵਾਪਸ ਲੈ ਲਿਆ, ਪਰ ਸੁਪਰੀਮ ਕੋਰਟ ਦਾ ਇਹ ਰੂਲ ਹੈ ਕਿ ਜਦੋਂ ਕੋਈ ਸੂਬਾ ਪਾਏ ਗਏ ਕਿਸੇ ਕੇਸ ਨੂੰ ਸੁਪਰੀਮ ਕੋਰਟ 'ਚੋਂ ਵਾਪਸ ਲੈ ਲੇ, ਉਹ ਸੇਮ ਕੇਸ ਦੁਬਾਰਾ ਨਹੀਂ ਲਾਇਆ ਜਾ ਸਕਦਾ। ਹੁਣ ਪੰਜਾਬ ਕਦੇ ਵੀ ਸੁਪਰੀਮ ਕੋਰਟ ਦੇ ਵਿੱਚ ਉਹ ਕੇਸ ਦੁਬਾਰਾ ਨਹੀਂ ਲਾ ਸਕਦਾ ਵੀ ਜਿਹੜਾ ਪੰਜਾਬ ਪੁਨਰਗਠਨ ਐਕਟ ਹੈ ਉੱਨੀ ਸੌ ਛਿਆਹਠ, ਅਸੀਂ ਇਹਨੂੰ ਚੈਲੰਜ ਕਰਦੇ ਹਾਂ। ਹਾਲਾਂਕਿ ਮਨਪ੍ਰੀਤ ਇਆਲੀ ਵਰਗੇ ਜਿਹੜੇ ਸਿਆਣੇ ਵਿਧਾਨਕਾਰ ਨੇ ਪੰਜਾਬ ਦੇ, ਉਹ ਰਾਹ ਦੱਸਦੇ ਨੇ ਕਿ ਪੰਜਾਬ ਕੋਲੇ ਰਾਹ ਹੈ। ਕੀ ਰਾਹ ਹੈ ਪੰਜਾਬ ਕੋਲੇ? ਮੈਂ ਮਨਪ੍ਰੀਤ ਇਆਲੀ ਦੀ vidhan sabha ਦੇ ਵਿੱਚ ਸਪੀਚ ਸੁਣੀ ਸੀ, ਜਿਹੜਾ ਸਪੈਸ਼ਲ ਸੈਸ਼ਨ ਹੋਇਆ ਸੀ। ਇੱਕ ਤਰੀਕਾ ਹੈ, ਮੈਂ ਵੀ ਕਈ ਵਾਰੀ ਉਹਦਾ ਜ਼ਿਕਰ ਕੀਤਾ ਹੈ। ਮਨਪ੍ਰੀਤ ਇਆਲੀ ਵੀ ਉਸ ਮੰਗ ਤੇ ਅੜਿਆ ਹੈ, ਪਰ ਸਾਡੇ ਦੂਜੇ ਜਿਹੜੇ ਵਿਧਾਇਕ ਨੇ ਉਹ ਉਸ ਮੰਗ ਨੂੰ ਲੈ ਕੇ ਅੱਗੇ ਨਹੀਂ ਵਧ ਰਹੇ। ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੀਆਂ ਸਾਰੀਆਂ, ਅਗਰ ਇਹ ਮਨ ਬਣਾ ਲੈਣ, ਪੰਜਾਬ ਦੇ ਸਾਰੇ ਮੈਂਬਰ ਪਾਰਲੀਮੈਂਟ ਮਨ ਬਣਾ ਲੈਣ, ਅਗਰ ਪਾਰਲੀਮੈਂਟ ਦੇ ਵਿੱਚ ਪੰਜਾਬ ਪੁਨਰਗਠਨ ਐਕਟ ਨੂੰ ਭੰਗ ਕਰ ਦਈਏ, ਧਾਰਾ ਅਠੱਤਰ, ਉਨਾਸੀ, ਅੱਸੀ ਤੋੜ ਦਈਏ, ਇੱਕੋ ਹੀ ਹੱਲ ਹੈ, ਫਿਰ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਨੂੰ ਮਿਲ ਸਕਦਾ ਹੈ। ਪਰ ਅਸੀਂ ਸੁਪਰੀਮ ਕੋਰਟ 'ਚ ਦੁਬਾਰਾ ਕੇਸ ਫਾਈਲ ਨਹੀਂ ਕਰ ਸਕਦੇ। ਜਿਵੇਂ ਮੈਂ ਤੁਹਾਨੂੰ ਕਿਹਾ ਨਾ ਵੀ ਟੋਕੇ 'ਚ ਬਾਂਹ ਆ ਗਈ, ਬਾਂਹ ਕੱਟੀ ਗਈ ਤੇ ਨਕਲੀ ਬਾਂਹ ਲੱਗ ਜਾਂਦੀ ਹੈ, ਪਲਾਸਟਿਕ ਜਿਹਦਾ ਹੱਥ ਹੁੰਦਾ ਜਿਹੜਾ ਉਹ ਹੁੰਦਾ ਨਕਲੀ, ਆਰਟੀਫਿਸ਼ਲ ਲਿੰਬਸ ਆਰਟੀਫਿਸ਼ਲ। ਸੋ ਉਸੇ ਤਰ੍ਹਾਂ ਅਸੀਂ ਸੁਪਰੀਮ ਕੋਰਟ 'ਚ ਹੁਣ ਕੇਸ ਨਹੀਂ ਪਾ ਸਕਦੇ, ਬਾਂਹ ਸਾਡੀ ਵੱਢੀ ਗਈ ਸੁਪਰੀਮ ਕੋਰਟ ਵਾਲੀ ਤਾਂ। ਹੁਣ ਇੱਕੋ ਹੀ ਹੱਲ ਹੈ ਕਿ ਅਸੀਂ ਪਾਰਲੀਮੈਂਟ, ਹੁਣ ਪਾਰਲੀਮੈਂਟ 'ਚ ਕਿਹਨੇ ਕਰਨਾ? ਹੁਣ ਬੀਜੇਪੀ ਦੀ ਸਰਕਾਰ ਹੈ। ਹੁਣ ਪੰਜਾਬ ਦੇ ਬੀਜੇਪੀ ਦੇ ਲੀਡਰਾਂ 'ਚ ਐਡੀ ਜੁਰਅਤ ਕਿੱਥੇ ਹੈ ਕਿ ਉਹ ਮੋਦੀ ਸਾਹਿਬ ਨੂੰ ਕਹਿ ਦੇਣ ਵੀ ਮੋਦੀ ਸਾਹਿਬ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਨੂੰ ਦਿਓ। ਉਹ ਤਾਂ ਕਹਿੰਦੇ ਜੀ ਸਾਡੀ ਟਿਕਟ ਨਾ ਕਿਤੇ ਕੱਟ ਦੇਣ ਮੋਦੀ ਸਾਹਿਬ। ਵੱਡੇ ਵੱਡੇ ਲੀਡਰ ਨੇ, ਉਹ ਕਹਿੰਦੇ ਅਸੀਂ ਮੋਦੀ ਸਾਹਿਬ ਨੂੰ ਅੱਗੇ ਕਹਿ ਕੇ ਨਾਰਾਜ਼ਗੀ ਕਿਉਂ ਲੈਣੀ ਹੈ ਜੀ, ਕੱਲ੍ਹ ਨੂੰ ਮੈਂ ਤਾਂ ਮੁੱਖ ਮੰਤਰੀ ਬਣਨਾ। ਸੋ ਸਾਡੇ ਲੀਡਰਾਂ ਨੂੰ ਮੁੱਖ ਮੰਤਰੀ ਬਣਨ ਦੇ ਚਾਅ ਨੇ। ਉਸੇ ਤਰ੍ਹਾਂ ਕਾਂਗਰਸ ਵਾਲੇ ਨੇ, ਕਿਸੇ ਕਾਂਗਰਸ ਦੇ ਐਮਪੀ 'ਚ ਐਡੀ ਜੁਰਅਤ ਨਹੀਂ ਹੋਣੀ। ਹਾਲਾਂਕਿ ਜੇ ਰਾਹੁਲ ਗਾਂਧੀ ਨੂੰ ਕਨਵਿੰਸ ਕਰ ਲਿਆ ਜਾਵੇ, ਰਾਹੁਲ ਗਾਂਧੀ ਦੀ ਇੱਕ ਗੱਲ ਦੇਖੀ ਹੈ, ਜੇ ਉਹਨੂੰ ਕੋਈ ਗੱਲ ਸਮਝ ਆ ਜੇ ਰਾਹੁਲ ਗਾਂਧੀ ਨੂੰ, ਉਹ ਕਰ ਲੈਂਦਾ ਉਹ ਕੰਮ। ਰਾਹੁਲ ਗਾਂਧੀ ਹੌਲੀ ਹੌਲੀ ਰਾਹੁਲ ਗਾਂਧੀ ਤਜਰਬਾ ਲੈ ਰਿਹਾ। ਸੋ ਜੇ ਕੋਈ ਸਿਆਣਾ ਲੀਡਰ ਰਾਹੁਲ ਗਾਂਧੀ ਨੂੰ ਸਮਝਾ ਲੇ ਬਿਠਾ ਕੇ, ਹੁਣ ਰਾਹੁਲ ਗਾਂਧੀ ਨੇ ਜਹਾਜ਼ 'ਚ ਆਉਣਾ, ਉਹਨੇ ਕਿਹੜਾ ਰੇਲ ਗੱਡੀ 'ਚ ਆਉਣਾ? ਜਿਹੜੇ ਨਾਲ ਲੀਡਰ ਆਉਣਗੇ, ਇੱਕ ਅੱਧਾ ਪੰਜਾਬ ਵਾਲਾ ਦਿੱਲੀ ਚਲਿਆ ਜਾਵੇ ਵੀ ਗਾਂਧੀ ਸਾਹਿਬ ਤੁਹਾਡੇ ਨਾਲ ਅਸੀਂ ਜਾਣਾ ਹੈ। ਜੇ ਰਾਹੁਲ ਗਾਂਧੀ ਨੂੰ ਕੋਈ ਸਮਝਾ ਲੇ, ਚੰਨੀ ਵਰਗਾ ਜਿਹਦੀ ਸੁਣਦਾ ਰਾਹੁਲ ਗਾਂਧੀ, ਜਾਂ ਰਾਜਾ ਵੜਿੰਗ ਸਮਝਾ ਲੇ ਵੀ ਗਾਂਧੀ ਸਾਹਿਬ ਇਹ ਬੀਬੀ ਇੰਦਰਾ ਗਾਂਧੀ ਵੇਲੇ ਗਲਤ ਫੈਸਲਾ ਹੋਇਆ ਤੇ ਇਹ ਆਪਾਂ ਜੇ ਸਰਕਾਰ ਆ ਗਈ ਕਾਂਗਰਸ ਦੀ ਤੇ ਆਪਾਂ ਪਾਣੀਆਂ ਦਾ ਹੱਕ ਪੰਜਾਬ ਨੂੰ ਮੋੜਨਾ ਹੈ, ਨਵੇਂ ਸਿਰੇ ਤੋਂ ਪਾਣੀਆਂ ਦੀ ਵੰਡ ਪੰਜਾਬ ਦੀ ਮਰਜ਼ੀ ਨਾਲ ਹੋਵੇ। ਦੇਖੋ ਬਿਹਾਰ 'ਚ ਕੋਲੇ ਦੀਆਂ ਖਾਨਾਂ ਨੇ, ਬਹੁਤ ਸਾਰੇ ਸੂਬੇ ਨੇ, ਉਹਨਾਂ ਕੋਲੇ ਕੋਲਾ ਹੈ, ਉਹ ਕੋਲਾ ਵੇਚਦੇ ਨੇ।
ਹੁਣ ਅਸੀਂ ਕਿਉਂ ਮਰ ਰਹੇ ਹਾਂ ਹੜ੍ਹਾਂ 'ਚ? ਹੜ੍ਹ ਪੰਜਾਬ 'ਚ ਕਿਉਂ ਆ ਰਿਹਾ ਹੈ? ਬਿਆਸ ਦਾ, ਭਾਖੜੇ ਦਾ, ਰਾਵੀ ਦਾ, ਰਾਵੀ ਵਾਲਾ ਸਾਰਾ ਹੜ੍ਹ ਅਸੀਂ ਝੱਲਿਆ। ਪੌਂਗ ਡੈਮ ਦਾ, ਰਾਵੀ ਤੋਂ ਰਣਜੀਤ ਸਾਗਰ ਡੈਮ ਦਾ ਸਾਰਾ ਹੜ੍ਹ ਅਸੀਂ ਝੱਲਿਆ। ਪੌਂਗ ਡੈਮ ਦਾ ਅਸੀਂ ਬਿਆਸ 'ਚ ਸਾਰਾ ਹੜ੍ਹ ਝੱਲਿਆ। ਸਤਲੁਜ ਦਾ ਅਸੀਂ ਸਾਰਾ ਹੜ੍ਹ ਝੱਲਿਆ ਜ਼ਿਆਦਾਤਰ। ਜਿਵੇਂ ਹਰਿਆਣਾ ਯਮੁਨਾ ਦਾ ਹੜ੍ਹ ਝੱਲਦਾ ਤੇ ਸੁੱਖ ਵੀ ਹਰਿਆਣਾ ਯਮੁਨਾ ਦਾ ਭੋਗਦਾ। ਯਮੁਨਾ ਦਾ ਸੁੱਖ ਤਾਂ ਪੰਜਾਬ ਨੂੰ ਮਿਲਦਾ ਨਹੀਂ, ਪਰ ਸਤਲੁਜ ਦਾ, ਭਾਖੜੇ ਦਾ ਸੁੱਖ ਹਰਿਆਣਾ ਵੀ ਲੈ ਰਿਹਾ, ਰਾਜਸਥਾਨ ਵੀ ਲੈ ਰਿਹਾ। ਰੌਲਾ ਇਸ ਗੱਲ ਦਾ ਕਿ ਪਾਣੀਆਂ ਦੀ ਵੰਡ ਹੈ ਜਿਹੜੀ ਉਹ ਕਾਣੀ ਹੋਈ ਹੈ, ਕਾਣੀ ਵੰਡ ਕੀਤੀ ਬੀਬੀ ਇੰਦਰਾ ਗਾਂਧੀ ਨੇ। ਇਸ ਕਰਕੇ ਜੇ ਰਾਹੁਲ ਗਾਂਧੀ ਨੂੰ ਕੋਈ ਸਮਝਾ ਬੁਝਾ ਲਵੇ ਪੰਜਾਬ ਦਾ ਲੀਡਰ ਵੀ ਰਾਹੁਲ ਗਾਂਧੀ ਜੀ ਤੁਸੀਂ ਇਹ ਪੰਜਾਬ ਦੇ ਨਾਲ ਸਾਡੀ ਕਾਂਗਰਸ party ਨਾਲ ਹੀ ਐਗਰੀਮੈਂਟ ਕਰ ਲਓ ਵੀ ਜੇ ਕਾਂਗਰਸ ਸੱਤਾ ਚ ਆਉਂਦੀ ਹੈ ਤੇ ਅਸੀਂ ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬ ਨੂੰ ਦੇ ਦਾਂਗੇ, ਤੇ ਰਾਹੁਲ ਗਾਂਧੀ ਨੂੰ ਪੰਜਾਬ 'ਚ ਖੁੱਲ੍ਹ ਕੇ ਵੋਟਾਂ ਪੈ ਜਾਣਗੀਆਂ ਵੀ ਚਲੋ ਕੋਈ ਤਾਂ ਇਹੋ ਜਿਹਾ ਲੀਡਰ ਜੰਮਿਆ ਜਿਹੜਾ ਪਿਛਲਿਆਂ ਦੀਆਂ ਗਲਤੀਆਂ ਸੁਧਾਰ ਰਿਹਾ। ਠੀਕ ਹੈ, ਬੰਗਲਾਦੇਸ਼ ਵੰਡਤਾ ਬੀਬੀ ਇੰਦਰਾ ਗਾਂਧੀ ਨੇ ਵੀ ਤਕੜਾ ਕੰਮ ਕਰਤਾ, ਪਰ ਜਿਹੜੇ ਕੰਮ ਗਲਤ ਹੋਏ ਆ, ਜਿਹੜੇ ਕਾਂਗਰਸ ਤੇ ਚੁਰਾਸੀ ਦੇ ਕਲੰਕ ਨੇ, ਸਿੱਖ ਕਤਲੇਆਮ ਦੇ ਨੇ, ਬਲੂ ਸਟਾਰ ਆਪਰੇਸ਼ਨ ਦੇ ਨੇ, ਆ ਪਾਣੀਆਂ ਦੀ ਵੰਡ ਦੇ ਨੇ, ਇਹ ਤਾਂ ਅਗਰ ਰਾਹੁਲ ਗਾਂਧੀ ਹਿੰਮਤ ਕਰੇ ਤੇ ਉਹਨਾਂ ਨੂੰ ਧੋ ਸਕਦਾ ਹੈ, ਪਰ ਉਹਦੇ ਲਈ ਜਿਗਰਾ ਚਾਹੀਦਾ ਹੈ। ਹੁਣ ਪਤਾ ਨਹੀਂ ਰਾਹੁਲ ਗਾਂਧੀ ਕੋਲੇ ਐਡਾ ਜਿਗਰਾ ਹੈ ਵੀ ਆ ਜਾਂ ਨਹੀਂ। ਬਾਕੀ ਪਹਿਲਾਂ ਨਾਲੋਂ ਰਾਹੁਲ ਗਾਂਧੀ ਪੋਲੀਟੀਕਲ ਤੌਰ ਦੇ ਉੱਤੇ ਪ੍ਰਭਾਵਸ਼ਾਲੀ ਲੀਡਰ ਬਣ ਰਿਹਾ ਹੈ, ਤੇ ਜੇ ਕਿਤੇ ਉਹ ਪੰਜਾਬੀਅਤ ਤੇ ਪੰਜਾਬ ਨੂੰ ਸਮਝ ਲੇ, ਕਿਉਂਕਿ ਸਾਡੇ ਲੀਡਰ ਜਦੋਂ ਰਾਹੁਲ ਗਾਂਧੀ ਆਉਂਦਾ ਹੈ ਉਹਦੇ ਪੱਗ ਵੀ ਬੰਨ੍ਹਦੇ ਨੇ, ਸ਼ਾਇਦ ਕੱਲ੍ਹ ਵੀ ਬੰਨ੍ਹ ਦੇਣ ਰਾਜੇ ਵੜਿੰਗ ਵਰਗੇ ਕਿਸੇ ਵਧੀਆ ਸਿੱਖ ਨੌਜਵਾਨ ਨੂੰ ਬੁਲਾ ਕੇ ਹੋ ਸਕਦਾ ਕੱਲ੍ਹ ਦਸਤਾਰ ਸਜਾ ਦੇਣ, ਪਰ ਉਹਨੂੰ ਸਮਝਾ ਬੁਝਾ ਕੇ ਫਿਰ darbar sahib ਲਿਜਾ ਕੇ ਸਹੁੰ ਖਵਾ ਦਿਓ ਵੀ ਪੰਜਾਬ ਦੇ ਪਾਣੀ ਭਾਈ ਤੂੰ ਮੋੜ ਦੇ ਜੇ ਮੁੱਖ ਪ੍ਰਧਾਨ ਮੰਤਰੀ ਕਦੀ ਬਣਿਆ ਤਾਂ। ਤੇ ਫਿਰ ਇਹ ਆ ਵੀ ਕਾਂਗਰਸ ਦੇ ਥੋੜਾ ਨੇੜੇ punjabi ਲੱਗ ਸਕਦੇ। ਉਂਝ ਸਰਕਾਰਾਂ ਤਾਂ ਚਲੋ ਸਾਡੀਆਂ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ, ਨੌਜਵਾਨ ਪੀੜ੍ਹੀਆਂ ਨੇ, ਕਈ ਵਾਰੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਅੱਧਿਆਂ ਤੋਂ ਵੱਧ ਕਾਂਗਰਸੀਆਂ ਨੂੰ ਨਹੀਂ ਪਤਾ ਹੋਣਾ, ਨੌਜਵਾਨਾਂ ਨੂੰ, ਪੁਰਾਣਿਆਂ ਨੂੰ ਤਾਂ ਪਤਾ। ਜਿਹੜੀ ਸਾਡੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਹਜੇ ਚੰਗੀ ਤਰ੍ਹਾਂ ਪਤਾ ਹੀ ਨਹੀਂ ਹੋਣਾ।
ਜੀ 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 ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਬਹੁਤ ਹੀ ਖਾਸ ਮੁੱਦੇ ਦੇ ਉੱਪਰ ਤੁਸੀਂ ਜੋ ਹੈ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜੋ ਹਮੇਸ਼ਾ ਹੀ ਸਾਡੇ ਪ੍ਰੋਗਰਾਮ ਨੂੰ ਸੁਣਦੇ ਨੇ, ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰਦੇ ਆ। ਮੈਂ ਬਾਕੀ ਦਰਸ਼ਕਾਂ ਨੂੰ ਵੀ ਇਹ ਕਹਿਣਾ ਚਾਹੂੰਗੀ ਜਿਹੜੇ ਜੁੜਦੇ ਤਾਂ ਹੈ ਸਾਡੇ ਪ੍ਰੋਗਰਾਮ ਨਾਲ ਤੇ ਹਾਲੇ ਤੱਕ Punjab Belt Channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਆਪਣੇ ਵਿਚਾਰ ਵੀ ਤੁਸੀਂ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਦਰਸ਼ਕਾਂ ਦਾ। ਇਸ ਦੇ ਨਾਲ ਹੀ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ।
ਸੋ ਅਖੀਰ 'ਚ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਤੇ ਕੋਈ ਇਹਦੇ 'ਚ ਐਡੀਸ਼ਨਲ ਜਾਣਕਾਰੀ ਹੈ ਤੇ ਤੁਸੀਂ ਜ਼ਰੂਰ ਮੈਨੂੰ ਭੇਜ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।